ਜਿਵੇਂ ਕਿ ਦੋਸਤੋ ਤੁਸੀਂ ਜਾਣਦੇ ਹੋ, ਬਾਈ ਸੱਬੇ ਦਾ ਲੈਂਟਰ ਪੈਣਾ ਸੀ ਸਤਾਈ ਨੂੰ। ਉਸ ਤੇ ਫੈਨ ਪਹੁੰਚੇ ਬਹੁਤ ਦੂਰੋਂ ਦੂਰੋਂ ਤੇ ਗਰਮੀ ਦੇ ਵਿੱਚ ਆਏ। ਬਾਈ ਦੇ ਲੈਂਟਰ ਦਾ ਵਿਆਹ ਜਿੰਨਾ ਚਾਅ ਕੀਤਾ ਸਾਰਿਆਂ ਨੇ, ਇੱਕ ਰੇਲੀ ਜਿੰਨਾ ਕੱਠ ਸੀ ਬਹੁਤ। ਬਾਈ ਜੀ ਨੇ ਵੀ ਅੱਗੋਂ ਫੈਨਸ ਦਾ ਧੰਨਵਾਦ ਕੀਤਾ। ਸਭ ਨੂੰ ਲੰਗਰ ਪਾਣੀ ਦਾ ਇੰਤਜ਼ਾਮ ਸੀ, ਸਭ ਨੇ ਲੰਗਰ ਪਾਣੀ, ਛਬੀਲ ਲੱਗੀ ਸੀ, ਛਬੀਲ ਵੀ ਸੀ ਤੇ ਬਾਈ ਜੀ ਨੇ
ਵੋਟਾਂ ਮੰਗਣ ਨਹੀਂ ਆਏ ਸੀ। ਓ ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ ਚਾਚਾ। ਓ ਚਾਚਾ ਹੀ ਆਇਓ ਬਾਹਰ।
ਬਾਈ ਸੱਬਾ ਵੀ ਆ ਗਿਆ, ਦੇਖੋ ਮਰਾੜਾਂ ਵਾਲਾ।
ਓਏ ਆਪਣੇ ਵੀ ਕੋਠੀ ਵਾਲੇ ਲੈਂਟਰ ਤੇ ਬਾਪੂ ਮੇਰੇ ਫੈਨ ਆਉਣਗੇ।
ਬਾਈ ਜੀ ਲਵ you ਲੱਭੇ ਬਾਈ, ਲਵ you. ਲੋੜ ਤਾਂ ਹੈ। ਦੇਖੋ ਬਾਈ, ਗੋਗਾ ਡਾਕਟਰ ਵੀ ਸੱਬੇ ਦੇ ਬਾਈ ਦੇ ਲੈਂਟਰ ਤੇ ਪਹੁੰਚੇ ਆ। ਇਹਨਾਂ ਦੀ ਟੀਮ ਹੀ ਨਹੀਂ ਪਹੁੰਚੀ ਸੱਬੇ ਬਾਈ ਨੂੰ ਸਪੋਰਟ ਕਰਨ। ਬਾਈ ਸੱਬੇ ਦਾ ਘਰ।
ਓ ਛਾਲ ਮਾਰ, ਕੈਚ ਕਰ ਲਾਂਗੇ, ਓ ਕੈਚ ਕਰ ਲਾਂਗੇ, ਕੈਚ। ਓਏ ਚਲੋ ਠੀਕ ਆ।
ਓਕੇ ਬਾਈ। ਸੱਬੇ ਦਾ
ਓ ਸੱਬੇ ਵੀਰੇ, ਡੀਜੇ ਲਵਾ ਦੇ। ਓ ਬਾਈ, ਡੀਜੇ ਲਵਾ ਦੇ, ਡੀਜੇ ਡੀਜੇ ਲਵਾ ਦੇ। ਕਾਲੇ ਕਾਲੇ ਕਾਲੇ।
ਬਾਈ ਜੀ, ਕੀ ਹਾਲ ਨੇ? ਸੱਬੇ ਵੀਰੇ, ਲਵ you ਵੀਰੇ, ਮੁਬਾਰਕਾਂ ਵੀਰੇ ਲੈਂਟਰ ਦੀਆਂ। ਕੀ ਹਾਲ ਆ ਵੀਰ ਜੀ?
ਭਾਈ ਟਾਈਮ ਨਹੀਂ ਯਾਰ, ਫੋਨ ਧਿਆਨ ਨਾਲ ਰੱਖੋ ਫੋਨ।